ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਅੱਜ ਆਪਾਂ ਗੱਲ ਕਰ ਰਹੇ ਹਾਂ ਰੱਖੜੀਆਂ ਦੇ ਤਿਉਹਾਰ ਬਾਰੇ, ਜਿਸ ਨੂੰ ਭੈਣ ਭਰਾ ਦੇ ਪਿਆਰ ਦੀ ਨਿਸ਼ਾਨੀ ਵੀ ਕਿਹਾ ਜਾਂਦਾ ਹੈ। ਰੱਖੜੀਆਂ ਦਾ ਤਿਉਹਾਰ ਹਰ ਸਾਲ ਸਾਉਣ ਦੇ ਮਹੀਨੇ ਵਿੱਚ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ, ਜਿਹਨੂੰ ਅਸੀਂ ਕਲਾਵਾ ਵੀ ਕਹਿੰਦੇ ਹਾਂ। ਭੈਣ ਆਪਣੇ ਭਰਾ ਦੀ ਲੰਬੀ ਉਮਰ ਲਈ ਦੁਆ ਕਰਦੀ ਹੈ, ਉਹਦੀ ਖੁਸ਼ਹਾਲ ਜ਼ਿੰਦਗੀ ਦੀ ਦੁਆ ਕਰਦੀ ਹੈ ਤੇ ਭਰਾ ਵੀ ਆਪਣੀ ਭੈਣ ਦੀ ਰੱਖਿਆ ਦਾ ਵਾਅਦਾ ਕਰਦਾ ਹੈ। ਰੱਖੜੀ ਦੇ ਤਿਉਹਾਰ ਤੇ ਜੋ ਆਪਾਂ ਰੱਖੜੀ ਬੰਨ੍ਹਦੇ ਹਾਂ, ਉਹ ਸਿਰਫ ਇੱਕ ਧਾਗਾ ਨਹੀਂ ਹੁੰਦਾ, ਉਹ ਭੈਣ ਭਰਾ ਦੇ ਪਿਆਰ ਦੀ ਨਿਸ਼ਾਨੀ ਹੁੰਦਾ ਹੈ, ਭਰੋਸੇ ਤੇ ਵਿਸ਼ਵਾਸ ਦੀ ਇੱਕ ਮਜ਼ਬੂਤ ਡੋਰ ਹੁੰਦੀ ਹੈ। ਆਓ ਹੁਣ ਆਪਾਂ ਜਾਣਦੇ ਹਾਂ ਰੱਖੜੀ ਦੇ ਇਤਿਹਾਸ ਬਾਰੇ।
ਰਕਸ਼ਾ ਬੰਧਨ ਦਾ ਇਤਿਹਾਸ ਬਹੁਤ ਹੀ ਪੁਰਾਣਾ ਹੈ। ਪ੍ਰਾਚੀਨ ਕਥਾਵਾਂ ਵਿੱਚ ਇਸ ਦਾ ਜ਼ਿਕਰ ਮਹਾਭਾਰਤ ਦੇ ਸਮੇਂ ਤੋਂ ਹੈ, ਜਦੋਂ ਦ੍ਰੌਪਦੀ ਨੇ ਸ਼੍ਰੀ ਕ੍ਰਿਸ਼ਨ ਦੇ ਹੱਥ ਤੋਂ ਖੂਨ ਵਗਦਾ ਦੇਖ ਕੇ ਆਪਣੀ ਸਾੜੀ ਦਾ ਟੁਕੜਾ ਫਾੜ ਕੇ ਉਹਨਾਂ ਦੀ ਉਂਗਲ ਤੇ ਬੰਨ੍ਹਿਆ ਸੀ ਤੇ ਬਾਅਦ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਵੀ ਉਹਨਾਂ ਦੀ ਇੱਜ਼ਤ ਦੀ ਰੱਖਿਆ ਕਰਨ ਦਾ ਵਚਨ ਨਿਭਾਇਆ ਸੀ। ਪੰਜਾਬ ਤੇ ਸਿੱਖ ਇਤਿਹਾਸ ਵਿੱਚ ਵੀ ਇਸ ਤਿਉਹਾਰ ਦਾ ਬਹੁਤ ਹੀ ਖਾਸ ਮਹੱਤਵ ਹੈ। ਕਈ ਗੁਰਮੁਖੀ ਵਾਰਤਾਵਾਂ ਵਿੱਚ ਭੈਣ ਭਰਾ ਦੇ ਪਿਆਰ ਤੇ ਰੱਖਿਆ ਦੇ ਵਚਨਾਂ ਦਾ ਜ਼ਿਕਰ ਹੈ। ਪੁਰਾਣੇ ਸਮੇਂ ਵਿੱਚ ਭੈਣਾਂ ਆਪਣੇ ਭਰਾਵਾਂ ਨੂੰ ਸਿਰਫ ਸਗੇ ਨਹੀਂ, ਸਗੋਂ ਪਿੰਡ ਪਰਿਵਾਰ ਦੇ ਭਰਾਵਾਂ ਨੂੰ ਵੀ ਰੱਖੜੀਆਂ ਬੰਨ੍ਹਦੀਆਂ ਸੀ। ਖਾਸ ਕਰਕੇ ਜੋ ਜੰਗ ਵਿੱਚ ਜਾਂਦੇ ਹੁੰਦੇ ਸੀ, ਉਹਨਾਂ ਨੂੰ ਵੀ ਰੱਖੜੀਆਂ ਬੰਨ੍ਹਦੀਆਂ ਸੀ। ਰੱਖੜੀ ਸਿਰਫ ਰਿਸ਼ਤੇਦਾਰਾਂ ਤੱਕ ਸੀਮਿਤ ਨਹੀਂ ਰਹਿੰਦੀ, ਇਹ ਸਾਨੂੰ ਆਪਸੀ ਏਕਤਾ, ਭਰੋਸਾ ਤੇ ਸੁਰੱਖਿਆ ਦੀ ਮਹੱਤਤਾ ਸਿਖਾਉਂਦੀ ਹੈ। ਕਈ ਥਾਵਾਂ ਤੇ ਇਹ ਤਿਉਹਾਰ ਧਰਮ ਤੇ ਜਾਤੀ ਤੋਂ ਵੀ ਉੱਪਰ ਉੱਠ ਕੇ ਮਨਾਇਆ ਜਾਂਦਾ ਹੈ, ਜਿੱਥੇ ਭੈਣਾਂ ਸਿਪਾਹੀਆਂ ਨੂੰ, ਦੋਸਤਾਂ ਨੂੰ ਤੇ ਸਮਾਜ ਦੇ ਹੋਰ ਰੱਖਿਆਕਾਰਾਂ ਨੂੰ ਵੀ ਰੱਖੜੀਆਂ ਬੰਨ੍ਹਦੀਆਂ ਨੇ। ਅੱਜ ਦੇ ਸਮੇਂ ਵਿੱਚ ਜਦੋਂ ਜੀਵਨ ਬਹੁਤ ਹੀ ਵਿਅਸਤ ਹੋ ਗਿਆ ਹੈ, ਪਰਿਵਾਰ ਅਕਸਰ ਵੱਖ-ਵੱਖ ਸ਼ਹਿਰਾਂ ਜਾਂ ਦੇਸ਼ਾਂ ਵਿੱਚ ਰਹਿੰਦੇ ਨੇ, ਰਕਸ਼ਾ ਬੰਧਨ ਸਾਨੂੰ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦਾ ਸੁਨਹਿਰਾ ਮੌਕਾ ਦਿੰਦੀ ਹੈ। ਹੁਣ ਤਾਂ ਵੀਡੀਓ ਕਾਲਾਂ ਰਾਹੀਂ ਵੀ ਰੱਖੜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਪਰ ਉਸ ਧਾਗੇ ਦੀ ਮਹਿਕ, ਭੈਣ ਦੀ ਦੁਆ ਤੇ ਭਰਾ ਦਾ ਪਿਆਰ ਹਮੇਸ਼ਾ ਵਰਗਾ ਹੀ ਰਹਿੰਦਾ ਹੈ। ਰਕਸ਼ਾ ਬੰਧਨ ਸਾਨੂੰ ਸਿਰਫ ਭੈਣ ਭਰਾ ਦੇ ਪਿਆਰ ਬਾਰੇ ਨਹੀਂ ਸਿਖਾਉਂਦੀ, ਸਗੋਂ ਇਹ ਸੁਨੇਹਾ ਵੀ ਦਿੰਦੀ ਹੈ ਕਿ ਅਸੀਂ ਹਰੇਕ ਰਿਸ਼ਤੇ ਵਿੱਚ ਇੱਕ ਦੂਜੇ ਦੀ ਰੱਖਿਆ, ਸਹਿਯੋਗ ਤੇ ਸਤਿਕਾਰ ਕਰੀਏ। ਚਾਹੇ ਉਹ ਸਗੇ ਹੋਣ ਜਾਂ ਨਾ ਹੋਣ, ਪਰ ਇੱਕ ਦੂਜੇ ਲਈ ਖੜੇ ਰਹੀਏ। ਇਹੀ ਅਸਲ ਰੱਖੜੀ ਦੀ ਰੂਹ ਹੈ।
ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਅੱਜ ਆਪਾਂ ਗੱਲ ਕਰ ਰਹੇ ਹਾਂ ਰੱਖੜੀਆਂ ਦੇ ਤਿਉਹਾਰ ਬਾਰੇ, ਜਿਸ ਨੂੰ ਭੈਣ ਭਰਾ ਦੇ ਪਿਆਰ ਦੀ ਨਿਸ਼ਾਨੀ ਵੀ ਕਿਹਾ ਜਾਂਦਾ ਹੈ। ਰੱਖੜੀਆਂ ਦਾ ਤਿਉਹਾਰ ਹਰ ਸਾਲ ਸਾਉਣ ਦੇ ਮਹੀਨੇ ਵਿੱਚ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ, ਜਿਹਨੂੰ ਅਸੀਂ ਕਲਾਵਾ ਵੀ ਕਹਿੰਦੇ ਹਾਂ। ਭੈਣ ਆਪਣੇ ਭਰਾ ਦੀ ਲੰਬੀ ਉਮਰ ਲਈ ਦੁਆ ਕਰਦੀ ਹੈ, ਉਹਦੀ ਖੁਸ਼ਹਾਲ ਜ਼ਿੰਦਗੀ ਦੀ ਦੁਆ ਕਰਦੀ ਹੈ ਤੇ ਭਰਾ ਵੀ ਆਪਣੀ ਭੈਣ ਦੀ ਰੱਖਿਆ ਦਾ ਵਾਅਦਾ ਕਰਦਾ ਹੈ। ਰੱਖੜੀ ਦੇ ਤਿਉਹਾਰ ਤੇ ਜੋ ਆਪਾਂ ਰੱਖੜੀ ਬੰਨ੍ਹਦੇ ਹਾਂ, ਉਹ ਸਿਰਫ ਇੱਕ ਧਾਗਾ ਨਹੀਂ ਹੁੰਦਾ, ਉਹ ਭੈਣ ਭਰਾ ਦੇ ਪਿਆਰ ਦੀ ਨਿਸ਼ਾਨੀ ਹੁੰਦਾ ਹੈ, ਭਰੋਸੇ ਤੇ ਵਿਸ਼ਵਾਸ ਦੀ ਇੱਕ ਮਜ਼ਬੂਤ ਡੋਰ ਹੁੰਦੀ ਹੈ। ਆਓ ਹੁਣ ਆਪਾਂ ਜਾਣਦੇ ਹਾਂ ਰੱਖੜੀ ਦੇ ਇਤਿਹਾਸ ਬਾਰੇ।
ਰਕਸ਼ਾ ਬੰਧਨ ਦਾ ਇਤਿਹਾਸ ਬਹੁਤ ਹੀ ਪੁਰਾਣਾ ਹੈ। ਪ੍ਰਾਚੀਨ ਕਥਾਵਾਂ ਵਿੱਚ ਇਸ ਦਾ ਜ਼ਿਕਰ ਮਹਾਭਾਰਤ ਦੇ ਸਮੇਂ ਤੋਂ ਹੈ, ਜਦੋਂ ਦ੍ਰੋਪਦੀ ਨੇ ਸ਼੍ਰੀ ਕ੍ਰਿਸ਼ਨ ਦੇ ਹੱਥ ਤੋਂ ਖੂਨ ਵਗਦਾ ਦੇਖ ਕੇ ਆਪਣੀ ਸਾੜੀ ਦਾ ਟੁਕੜਾ ਫਾੜ ਕੇ ਉਹਨਾਂ ਦੀ ਉਂਗਲ ਤੇ ਬੰਨ੍ਹਿਆ ਸੀ ਤੇ ਬਾਅਦ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਵੀ ਉਹਨਾਂ ਦੀ ਇੱਜ਼ਤ ਦੀ ਰੱਖਿਆ ਕਰਨ ਦਾ ਵਚਨ ਨਿਭਾਇਆ ਸੀ। ਪੰਜਾਬ ਤੇ ਸਿੱਖ ਇਤਿਹਾਸ ਵਿੱਚ ਵੀ ਇਸ ਤਿਉਹਾਰ ਦਾ ਬਹੁਤ ਹੀ ਖਾਸ ਮਹੱਤਵ ਹੈ। ਕਈ ਗੁਰਮੁਖੀ ਵਾਰਤਾਵਾਂ ਵਿੱਚ ਭੈਣ ਭਰਾ ਦੇ ਪਿਆਰ ਤੇ ਰੱਖਿਆ ਦੇ ਵਚਨਾਂ ਦਾ ਜ਼ਿਕਰ ਹੈ। ਪੁਰਾਣੇ ਸਮੇਂ ਵਿੱਚ ਭੈਣਾਂ ਆਪਣੇ ਭਰਾਵਾਂ ਨੂੰ ਸਿਰਫ ਸਗੇ ਨਹੀਂ, ਸਗੋਂ ਪਿੰਡ ਪਰਿਵਾਰ ਦੇ ਭਰਾਵਾਂ ਨੂੰ ਵੀ ਰੱਖੜੀਆਂ ਬੰਨ੍ਹਦੀਆਂ ਸੀ। ਖਾਸ ਕਰਕੇ ਜੋ ਜੰਗ ਵਿੱਚ ਜਾਂਦੇ ਹੁੰਦੇ ਸੀ, ਉਹਨਾਂ ਨੂੰ ਵੀ ਰੱਖੜੀਆਂ ਬੰਨ੍ਹਦੀਆਂ ਸੀ। ਰੱਖੜੀ ਸਿਰਫ ਰਿਸ਼ਤੇਦਾਰਾਂ ਤੱਕ ਸੀਮਿਤ ਨਹੀਂ ਰਹਿੰਦੀ, ਇਹ ਸਾਨੂੰ ਆਪਸੀ ਏਕਤਾ, ਭਰੋਸਾ ਤੇ ਸੁਰੱਖਿਆ ਦੀ ਮਹੱਤਤਾ ਸਿਖਾਉਂਦੀ ਹੈ। ਕਈ ਥਾਵਾਂ ਤੇ ਇਹ ਤਿਉਹਾਰ ਧਰਮ ਤੇ ਜਾਤੀ ਤੋਂ ਵੀ ਉੱਪਰ ਉੱਠ ਕੇ ਮਨਾਇਆ ਜਾਂਦਾ ਹੈ, ਜਿੱਥੇ ਭੈਣਾਂ ਸਿਪਾਹੀਆਂ ਨੂੰ, ਦੋਸਤਾਂ ਨੂੰ ਤੇ ਸਮਾਜ ਦੇ ਹੋਰ ਰੱਖਿਆਕਾਰਾਂ ਨੂੰ ਵੀ ਰੱਖੜੀਆਂ ਬੰਨ੍ਹਦੀਆਂ ਨੇ। ਅੱਜ ਦੇ ਸਮੇਂ ਵਿੱਚ ਜਦੋਂ ਜੀਵਨ ਬਹੁਤ ਹੀ ਵਿਅਸਤ ਹੋ ਗਿਆ ਹੈ, ਪਰਿਵਾਰ ਅਕਸਰ ਵੱਖ-ਵੱਖ ਸ਼ਹਿਰਾਂ ਜਾਂ ਦੇਸ਼ਾਂ ਵਿੱਚ ਰਹਿੰਦੇ ਨੇ, ਰਕਸ਼ਾ ਬੰਧਨ ਸਾਨੂੰ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦਾ ਸੁਨਹਿਰਾ ਮੌਕਾ ਦਿੰਦੀ ਹੈ। ਹੁਣ ਤਾਂ ਵੀਡੀਓ ਕਾਲਾਂ ਰਾਹੀਂ ਵੀ ਰੱਖੜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਪਰ ਉਸ ਧਾਗੇ ਦੀ ਮਹਿਕ, ਭੈਣ ਦੀ ਦੁਆ ਤੇ ਭਰਾ ਦਾ ਪਿਆਰ ਹਮੇਸ਼ਾ ਵਰਗਾ ਹੀ ਰਹਿੰਦਾ ਹੈ। ਰਕਸ਼ਾ ਬੰਧਨ ਸਾਨੂੰ ਸਿਰਫ ਭੈਣ ਭਰਾ ਦੇ ਪਿਆਰ ਬਾਰੇ ਨਹੀਂ ਸਿਖਾਉਂਦੀ, ਸਗੋਂ ਇਹ ਸੁਨੇਹਾ ਵੀ ਦਿੰਦੀ ਹੈ ਕਿ ਅਸੀਂ ਹਰੇਕ ਰਿਸ਼ਤੇ ਵਿੱਚ ਇੱਕ ਦੂਜੇ ਦੀ ਰੱਖਿਆ, ਸਹਿਯੋਗ ਤੇ ਸਤਿਕਾਰ ਕਰੀਏ। ਚਾਹੇ ਉਹ ਸਗੇ ਹੋਣ ਜਾਂ ਨਾ ਹੋਣ, ਪਰ ਇੱਕ ਦੂਜੇ ਲਈ ਖੜੇ ਰਹੀਏ। ਇਹੀ ਅਸਲ ਰੱਖੜੀ ਦੀ ਰੂਹ ਹੈ।